ਮਿੰਟੂ ਜੀ, ਆਪਾਂ ਚੱਲਦੇ ਹਾਂ ਅਗਲੀ ਖਬਰ ਵੱਲ। ਗੁਜਰਾਤ ਦੇ ਵਿੱਚ ਇੱਕ ਬੀਬੀ ਪੁਲਿਸ ਆਫੀਸਰ ਸੀ, ਉਹਨੂੰ ਕਿਸੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਕੀ ਮਾਮਲਾ ਹੈ ਜੀ, ਇਹ ਮਸਲਾ ਕੀ ਹੈ ਪੂਰਾ?
ਮਸਲਾ ਤੇ ਹੁਣ ਦੇਖੋ, ਉਹ ਕਹਿੰਦੇ ਨਾ ਰੌਲਾ ਤਾਂ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ।
ਮਸਲਾ ਬਣ ਗਿਆ ਜੀ।
ਹੁਣ ਤਾਂ ਮਸਲਾ ਬਣ ਗਿਆ ਕਿਉਂਕਿ ਬੀਬੀ ਪੁਲਿਸ ਵਾਲੀ ਸੀ, ਫੜੀ ਗਈ ਹੈ ਸ਼ਰਾਬ ਦੇ ਨਾਲ। ਤੇ ਸ਼ਰਾਬ ਵੈਸੇ ਤੇ ਕੋਈ ਚੱਕਰ ਨਹੀਂ ਹੈਗਾ।
ਅੱਛਾ।
ਹੁਣ ਪੰਜਾਬ 'ਚ ਜੇ ਆਪਾਂ ਕਹੀਏ ਕਿ ਯਾਰ ਕਿਸੇ ਦੀ ਗੱਡੀ 'ਚੋਂ ਸ਼ਰਾਬ ਫੜੀ ਗਈ, ਆਪਾਂ ਕਹਾਂਗੇ ਯਾਰ ਸ਼ਰਾਬ ਫੜੀ ਗਈ ਕਿੱਡੀ ਕੁ ਗੱਲ ਹੈ।
ਹੂੰ ਹੂੰ ਜੀ, ਆਮ ਗੱਲਾਂ ਨੇ।
ਪਰ ਜੇ ਗੁਜਰਾਤ 'ਚ ਸ਼ਰਾਬ ਫੜੀ ਜਾਵੇ ਉੱਥੇ ਵੱਡੀ ਗੱਲ ਹੈ।
ਹੂੰ।
ਇਹ ਬੀਬੀ ਵਾਹਵਾ ਫੇਮ ਰੱਖਦੀ ਸੀ।
ਫੇਮਸ ਵੀ।
ਵੈਸੇ ਨਾ ਆਪਾਂ ਦੇਖਿਆ ਕਿ ਅੱਜ ਕੱਲ੍ਹ ਜਿਹੜੀਆਂ ਸੁੰਦਰੀਆਂ, ਉਹ ਮਨਦੀਪ ਸਿੰਘ ਸਿੱਧੂ ਨੇ ਨਾਂ ਹੀ ਰੱਖ ਦਿੱਤਾ ਡਾਕੂ ਸੁੰਦਰੀ।
ਅੱਛਾ।
ਤੇ ਉਸ ਤੋਂ ਬਾਅਦ ਜੇ ਤੁਸੀਂ ਵੇਖੋਗੇ ਤੇ ਇੱਕ ਦੀ ਆ ਪਿੱਛੇ ਜੇ ਆਪਾਂ ਗੱਲ ਕਰਨ ਡਏ ਸਾਂ ਕਿ ਉਹਨੇ ਉਹ ਕਿਸ ਤਰ੍ਹਾਂ ਦਾ ਕਮਲ ਘੋਟਿਆ ਸੀਗਾ, ਮੁੜ ਕੇ ਉਹਨੇ ਮਾਫੀਆਂ ਮੰਗੀਆਂ।
ਹੂੰ ਹੂੰ ਹੂੰ। ਹਾਂ, ਬਿਲਕੁਲ ਬਿਲਕੁਲ।
ਇਹ ਜਿਹੜੇ ਕਹਿ ਲਓ ਕਿ ਇਸ ਤਰ੍ਹਾਂ ਇੰਸਟਾ ਉਂਸਟਾ ਤੇ ਫੇਮ ਹਾਸਲ ਕਰ ਲੈਂਦੇ ਨੇ।
ਹੂੰ।
ਆਪਣੇ ਪੰਜਾਬ 'ਚ ਵੀ ਤੁਸੀਂ ਦੇਖਿਆ ਹੋਣਾ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਪੁਲਿਸ 'ਚ ਸੀਗੀਆਂ, ਉਹ ਰੀਲਾਂ ਬਣਾਉਂਦੀਆਂ ਹੁੰਦੀਆਂ ਸੀ ਪਹਿਲਾਂ, ਕਾਫੀ ਫੋਲੋਅਰ ਸੀਗੇ।
ਬਿਲਕੁਲ, ਹਾਂਜੀ ਹਾਂਜੀ।
ਬਾਅਦ ਦੇ ਵਿੱਚ ਸ਼ਾਇਦ ਇਹਨਾਂ ਨੇ ਆਰਡਰ ਕੱਢ ਦਿੱਤਾ ਸੀਗਾ ਕਿ ਅਜਿਹਾ ਨਹੀਂ ਕੀਤਾ ਜਾਣਾ ਚਾਹੀਦਾ, ਵਰਦੀਆਂ 'ਚ ਤੁਸੀਂ ਇਸ ਤਰ੍ਹਾਂ ਕੰਮ ਕਰਦੇ ਠੀਕ ਨਹੀਂ ਲੱਗਦੇ ਵਰਦੀ ਦੇ ਵਿੱਚ।
ਹੂੰ ਹੂੰ ਹੂੰ। ਜੀ ਜੀ ਜੀ
ਤਾਂ ਉੱਥੇ ਕੀ ਹੋਇਆ ਕਿ ਇਹ ਜਿਹੜੀ ਬੀਬੀ ਸੀ ਇਹ ਕਾਫੀ ਫੇਮ ਹਾਸਲ ਕਰਦੀ ਹੈ। ਵੈਸੇ ਤਾਂ ਦੇਖੋ ਚਲੋ ਫੇਮ ਮਾੜਾ ਨਹੀਂ ਹੈ, ਪਰ ਗੱਲ ਇਹ ਆ ਕਿ ਫੇਮ ਨੂੰ ਕਿੱਦਾਂ ਸੰਭਾਲਣਾ ਦਲਜੀਤ ਵਰਗਿਆਂ ਤੋਂ ਸਿੱਖ ਲਓ।
ਜੀ ਜੀ ਜੀ। ਹੂੰ ਹੂੰ ਹੂੰ। ਜੀ।
ਅਸੀਂ ਉਹਨੂੰ ਇਸ਼ਕ ਦੇ ਊੜੇ ਆੜੇ ਤੋਂ ਜਾਣਦੇ ਹਾਂ, ਜਦੋਂ ਬਿਲਕੁਲ ਮੁੰਡਾ ਖੁੰਡਾ ਜਿਹਾ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਆਇਆ ਸੀ, ਫਾਈਨ ਟੋਨ 'ਚ ਰਿਕਾਰਡ ਹੋਇਆ ਸੀਗਾ।
ਹੂੰ। ਬਿਲਕੁਲ ਬਿਲਕੁਲ। ਜੀ ਜੀ ਜੀ। ਹੂੰ
ਤਾਂ ਗੱਲ ਇਹ ਆ ਕਿ ਉਹ ਬੰਦੇ ਨੂੰ ਮੈਂ ਦੇਖਦਾ, ਇੱਕ ਦਿਨ ਉਹ ਕੰਮ ਕਰਦਾ, ਪਰਫਾਰਮ ਕਰਦਾ
ਹੂੰ
ਅੰਬਾਨੀਆਂ ਦੇ ਵਿਆਹ 'ਚ, ਦੂਜੇ ਦਿਨ ਉਹ ਪਹਾੜਾਂ 'ਤੇ ਫਿਰਦਾ ਹੁੰਦਾ।
ਹੂੰ। ਜੀ।
ਮਤਲਬ ਕੰਮ ਕੀਤਾ, ਮੁੜ ਕੇ ਆਪਦੀ ਜ਼ਿੰਦਗੀ ਨੂੰ ਇੰਜੋਏ ਕਰਦਾ।
ਇੰਜੋਏ ਵੀ ਕਰਦਾ ਨਾਲ।
ਕਦੇ ਮੈਂ ਦੇਖਦਾ ਭੁਰਜੀ ਬਣਾਈ ਜਾਂਦਾ ਰਸੋਈ 'ਚ।
ਜੀ। ਹੂੰ ਹੂੰ, ਬਿਲਕੁਲ ਬਿਲਕੁਲ
ਯਾਰ ਆਹੀ ਚੀਜ਼ ਹੈ ਕਿ ਮਤਲਬ ਕਿ ਇੱਦਾਂ ਦੇ ਕਮਲ ਘੋਟਣ ਦੇ ਨਾਲੋਂ ਆਪਣੀ ਫੇਮ ਨੂੰ ਇੰਜੋਏ ਕਰੋ, ਗਲਤ ਕੰਮ ਨਾ ਕਰੋ।
ਬਿਲਕੁਲ। ਦੂਸਰਿਆਂ ਦੇ ਮਸਲਿਆਂ 'ਚ ਪੈਣ ਦੀ ਲੋੜ ਨਹੀਂ ਹੈ ਨਾ।
ਹੁਣ ਰੌਲਾ ਇਹ ਆ ਕਿ ਇਹਨੂੰ ਕਿਤੇ ਰੋਕਿਆ ਗਿਆ, ਥਾਰ ਇਹਦੇ ਕੋਲ ਚਿੱਟੀ ਹੈ, ਭਜਾਉਂਦੀ ਵੀ ਬੜਾ ਹੈ, ਪਤਾ ਨਹੀਂ ਜਿਹਨੇ ਜਹਾਜ਼ ਦਾ ਰਖਵਾਇਆ, ਉਹ ਤੋੜ ਕੇ ਨਾਕੇ ਨੂਕੇ ਉੱਥੋਂ ਨਿਕਲ ਗਈ।
ਹੂੰ। ਜੀ। ਇਹ ਤਾਂ ਫਿਰ ਹੁਣ ਉਹੀ ਦੱਸੂ ਹੈ।
ਹਾਂਜੀ, ਉਹਨੇ ਫਿਰ ਮਤਲਬ ਕਿ ਜਿਹੜੇ ਨਾਕੇ ਵਾਲੇ ਸੀਗੇ ਉਹਨਾਂ ਨੇ ਜਾ ਕੇ ਅਗਲਿਆਂ ਨੂੰ ਸੂਚਿਤ ਕੀਤਾ ਕਿ ਬਈ ਇਹ ਤੇ ਬਲਾ ਕੋਈ ਤਗੜੀ ਆ।
ਹੂੰ
ਉਹਨਾਂ ਨੇ ਪਤਾ ਨਹੀਂ ਕਿਹੜੇ ਹਿਸਾਬ ਕਿਤਾਬ ਦੇ ਨਾਲ ਉਹਨੂੰ ਰੋਕਿਆ। ਚਿੱਟੀ ਥਾਰ ਸੀਗੀ, ਜਦੋਂ ਰੋਕਿਆ ਤੇ ਵਿੱਚ ਸ਼ਰਾਬ ਦੀਆਂ ਬੋਤਲਾਂ ਤੇ ਨਾਲ ਜਿਹੜਾ ਲਈ ਫਿਰਦੀ ਸੀਗੀ ਉਹ ਅੱਗੋਂ ਕਹਿ ਲਓ ਕਿ ਗੰਢਿਆਂ ਚੋਂ ਗੰਢੇਲ, ਉਹ ਕਹਿੰਦੇ ਕਿ ਸ਼ਰਾਬ ਮਾਫੀਆ ਉੱਥੋਂ ਦਾ ਪੂਰਾ ਕਿੰਗ ਹੈ ਉਹ, ਤੇ ਉਹਦੇ ਤੇ 14-15 ਅੱਗੇ ਮੁਕੱਦਮੇ ਲੱਗੇ ਆ ਉਹਨਾਂ।
ਹੂੰ। ਜੀ ਜੀ। ਹੂੰ। ਉਹ। ਜੀ। ਹੂੰ।
ਅੱਛਾ, ਬੀਬੀ CID ਚ ਸੀ।
ਕਸੂਤੀ ਫਸ ਗਈ ਬੀਬੀ ਫਿਰ।
ਹਾਂਜੀ, ਬੀਬੀ CID ਚ ਸੀ।
CID ਤੇ CID ਪੈ ਗਈ ਹੈ।
ਉਹਨਾਂ ਆਖਿਆ ਤੂੰ ਕਿਹੜੇ ਚੱਕਰਾਂ 'ਚ ਪਈ ਫਿਰਦੀ ਆ?
ਹੂੰ।
ਤਾਂ ਹੁਣ ਉਹਨਾਂ ਦੋਨਾਂ ਤੇ ਕੇਸ ਬਣ ਗਿਆ, ਕਿਉਂਕਿ ਉੱਥੇ ਸ਼ਰਾਬਬੰਦੀ ਹੈ ਗੁਜਰਾਤ ਦੇ ਵਿੱਚ, ਇਸ ਤਰ੍ਹਾਂ ਦੇ ਕੇਸਾਂ 'ਚ ਕਹਿ ਲਓ ਕਿ ਕਾਫੀ ਉਹ ਕਰੜਾਈ ਕਰਦੇ ਆ।
ਜੀ। ਹੂੰ। ਜੀ।
ਹਾਲਾਂਕਿ ਗੁਜਰਾਤ ਦੀ ਸ਼ਰਾਬਬੰਦੀ ਜਿਹੜੀ ਉਹ ਕਈ ਇੱਥੋਂ ਦੇ ਬੰਦਿਆਂ ਨੂੰ ਬੜੀ ਰਾਸ ਆਈ ਆ।
ਹੂੰ।
ਟੈਂਕਰ ਭਰੇ ਜਾਂਦੇ ਸ਼ਰਾਬ ਦੇ, ਹਾਂ, ਟਰੱਕ ਭਰੇ ਜਾਂਦੇ, ਜਾ ਕੇ ਉੱਥੇ ਖਾਲੀ ਹੋ ਜਾਂਦੇ, ਪਤਾ ਨਹੀਂ ਕਿੱਧਰ ਨੂੰ ਜਾਂਦੇ ਆ।
ਜੀ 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 ਬਿਲਕੁਲ। ਹੂੰ।
ਬਿਹਾਰ ਦੇ ਵਿੱਚ ਵੀ ਇਹੀ ਆ, ਇੱਥੋਂ ਪੰਜਾਬ 'ਚੋਂ ਬਹੁਤ ਸ਼ਰਾਬ ਜਾਂਦੀ ਆ।
ਜੀ।
ਤੇ ਦੇਖੋ ਹੁਣ ਬੀਬੀ ਤੇ ਅੰਦਰ ਜਾਏਗੀ ਇੱਕ ਵਾਰੀ, ਉਹਦੀ ਥਾਰ ਥੂਰ ਤੇ ਥਾਣੇ ਉੱਥੇ ਖਲੋਤੀ, ਹੁਣ ਕਿੰਨਾ ਕੁ ਚਿਰ ਗਲੇਗੀ ਪਤਾ ਨਹੀਂ।
ਜੀ ਜੀ। ਹੂੰ।
ਇੰਜਨ ਉਂਜਨ ਤੁਸੀਂ ਚੈੱਕ ਕਰਨਾ ਤੇ ਕਰ ਲਓ ਵੀ ਕਿਹੜਾ ਰਖਾਈ ਫਿਰਦੇ ਸੀਗੇ।
ਜੀ ਜੀ। ਅਮਰਪਾਲ ਸਿੰਘ ਕਹਿੰਦੇ NTA means no trust anymore.
ਜੀ।
ਹਾਂਜੀ, ਕੁਛ ਵੀ ਆਪਾਂ ਬਣਾ ਸਕਦੇ ਹਾਂ। ਤੇ ਕੁਲਦੀਪ ਸਿੰਘ ਕਹਿੰਦੇ ਆ ਵੀ ਸਭ ਤੋਂ ਵੱਧ ਸ਼ਰਾਬ ਗੁਜਰਾਤ ਦੇ ਵਿੱਚ ਹੀ ਵਿਕਦੀ ਆ, ਉਹ ਰਈਸ ਮੂਵੀ 'ਚ ਦੇਖ ਲਓ। ਉਹ ਜੀ ਮੂਵੀਜ਼ ਤਾਂ ਮੂਵੀਜ਼ ਨੇ ਫਿਰ, ਤੇ ਫਿਰ ਰੀਅਲ ਲਾਈਫ 'ਚ ਆ ਕੇ।
ਨਹੀਂ, ਇਹਦੇ ਵਿੱਚ ਮੈਂ ਤੁਹਾਨੂੰ ਤਥਾਤਮਕ ਕਿਸੇ ਦਿਨ ਰਿਪੋਰਟ ਬਣਾ ਕੇ ਦੱਸ ਦੂੰਗਾ ਕਿ ਕਿੰਨੇ ਟਰੱਕ ਜਿਹੜੇ ਰਾਹ 'ਚ ਫੜੇ ਗਏ, ਜਿਹੜੇ ਗੁਜਰਾਤ 'ਚ ਐਂਟਰ ਹੋਣੇ ਸੀਗੇ, ਕਿੰਨੇ ਬਿਹਾਰ 'ਚ ਐਂਟਰ ਹੋਣੇ ਸੀਗੇ।
ਜੀ। ਹੂੰ ਹੂੰ ਹੂੰ। ਜੀ।
ਈਵਨ that Arunachal ਤੱਕ ਪੰਜਾਬ ਦੀ ਸ਼ਰਾਬ ਚਲੇ ਜਾਂਦੀ ਹੈ।
ਹੂੰ ਹੂੰ ਹੂੰ।
ਪੰਜਾਬ ਦੀ ਸ਼ਰਾਬ ਬਹੁਤ ਤਗੜੇ ਬੰਦੇ ਬਲੈਕ ਕਰਦੇ ਨੇ, ਹਾਰੀ ਸਾਰੀ ਨਹੀਂ।
ਜੀ ਜੀ। ਬਿਲਕੁਲ।
ਇੱਥੇ ਇੱਕ ਵਾਰੀ ਸ਼ੰਭੂ ਫੜਿਆ ਗਿਆ ਸੀ ਟਰੱਕ, ਤੇ ਉਹ ਮੁੜ ਕੇ ਰਾਜਾ ਵੜਿੰਗ ਨੇ ਉਹਦਾ ਰੌਲਾ ਵੀ ਪਾਇਆ, ਪਰ ਕਿਉਂਕਿ ਉਹ ਗਾਂਹ ਲਿੰਕ ਜਿਹੜੇ ਰਸੂਖਦਾਰਾਂ ਨਾਲ ਜੁੜਦੇ ਸੀਗੇ, ਮਾਮਲਾ ਜਿਹੜਾ ਰਫਾ ਦਫਾ ਹੋ ਗਿਆ।
ਹੂੰ। ਜੀ। ਹੂੰ, ਰਫਾ ਦਫਾ ਹੋ ਗਿਆ। ਜੀ।
ਸੋ ਇਹ ਟਰੱਕ ਇਸ ਤਰ੍ਹਾਂ ਦੇ ਨਿਕਲਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ।